B B M B ਜਾਣੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਦੌਰਾਨ ਹੁਣ ਇੱਕ ਨਵਾਂ ਪੇਚਾ S Y L ਨੂੰ ਲੈ ਕੇ ਪੈਂਦਾ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਝਾੜ ਝੰਬ ਕੀਤੀ ਹੈ ਕਿ ਜੋ ਹੁਕਮ ਹੋਏ ਨੇ ਉਹਨਾਂ ਨੂੰ ਕਿਉਂ ਨਹੀਂ ਮੰਨਿਆ ਜਾ ਰਿਹਾ, ਤਾਂ ਜਿਹੜੀ ਜ਼ਮੀਨ ਆ ਉਹ ਡੀ ਨੋਟੀਫਾਈ ਕਿਉਂ ਕਰ ਦਿੱਤੀ ਗਈ। ਤਾਂ ਇਹ ਸਵਾਲ ਹੈ ਜਿਹੜੇ ਉਹ ਸੁਪਰੀਮ ਕੋਰਟ ਨੇ ਜਿਹੜੇ ਖੜੇ ਕੀਤੇ ਆ, ਤੇ ਉੱਥੇ ਹੀ ਸੁਪਰੀਮ ਕੋਰਟ ਨੇ ਝਾੜ ਝੰਬ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਤਾਨਾਸ਼ਾਹੀ ਰਵੱਈਆ ਅਪਣਾਉਂਦੀ ਨਜ਼ਰ ਆ ਰਹੀ ਹੈ। ਇੱਥੋਂ ਤੱਕ ਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜੇ ਇਸ ਤੇ ਕੋਈ ਜਿਹੜਾ ਮਸਲਾ ਹੱਲ ਹੁੰਦਾ ਹੈ ਤਾਂ ਠੀਕ ਹੈ, ਨਹੀਂ ਤੇਰਾਂ ਅਗਸਤ ਨੂੰ ਮੁੜ ਤੋਂ ਇਸ ਤੇ ਅਸੀਂ ਖੁਦ ਸੁਣਵਾਈ ਕਰਾਂਗੇ। ਤਾਂ ਉੱਥੇ ਹੀ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਇਹ ਮਸਲਾ ਜਿਹੜਾ ਸਿਰਫ S Y L ਦਾ ਹੀ ਨਹੀਂ ਜਾਂ ਨਾ ਸਰਕਾਰ ਨਾਲ ਤੱਕ ਦਾ ਹੀ ਮਸਲਾ ਨਹੀਂ, ਸਗੋਂ ਲੋਕਾਂ ਨਾਲ ਜੁੜਿਆ ਹੋਇਆ ਮਸਲਾ ਹੈ। ਲੋਕਾਂ ਦੀ ਸੰਵੇਦਨਸ਼ੀਲਤਾ ਅਤੇ ਭਾਵਨਾਤਮਕ ਦਾ ਮਸਲਾ ਬਣਿਆ ਹੋਇਆ, ਤਾਂ ਇਸ ਦੇ ਚੱਲਦਿਆਂ ਲੋਕਾਂ ਦਾ ਧਿਆਨ ਵੀ ਅਸੀਂ ਰੱਖ ਰਹੇ ਹਾਂ। ਤਾਂ ਇਹ ਦਲੀਲ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਰੱਖੀ ਗਈ, ਪਰ ਉਧਰ ਸੁਪਰੀਮ ਕੋਰਟ 'ਚ ਇੱਕ ਵਾਰ ਫਿਰ ਤੋਂ ਰੇੜਕਾ ਜਿਹੜਾ S Y L ਦਾ ਬਣਦਾ ਨਜ਼ਰ ਆ ਰਿਹਾ ਹੈ, ਜਿੱਥੇ ਪਹਿਲਾਂ ਹੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਆਹਮੋ ਸਾਹਮਣੇ ਨੇ, ਤਾਂ ਹੁਣ S Y L ਨੇ ਵੀ ਕਿਤੇ ਨਾ ਕਿਤੇ ਚਰਚਾ ਦਾ ਛੇੜ ਦਿੱਤੀ ਹੈ ਤੇ ਇਸ ਤੇ ਜਲਦ ਹੀ ਸੁਪਰੀਮ ਕੋਰਟ ਕੋਈ ਆਦੇਸ਼ ਜਾਰੀ ਕਰ ਸਕਦਾ ਹੈ।